ਭਜੀ ਮੇਰਾ ਨਾਮ ਅਮਿਤ ਕੁਮਾਰ ਜੇ ਤੇ ਆਪਣੀ ਦੁਕਾਨ ਦਾ ਨਾਮ ਹੈ ਜੀ ਬਿਆਸਕੀਤੀ ਸਟੋਰ ਤੇ ਅੱਜ ਜਦੋਂ ਦੁਕਾਨ ਆਪਣੀ ਭਜੀ ਇੱਥੇ ਪੈਣਦੀ ਆ ਬਾਈਪਾਸ ਪੈਂਟਾ ਨੂੰ ਕ੍ਰਿਸਟਲ ਫਾਰਮ ਦੇ ਲਾਗੇ ਬਬਰੀ ਅੱਡਾ ਪੈਣਾ ਤੇ ਅੱਜ ਜਦੋਂ ਸਵੇਰੇ ਆ ਕੇ ਮੈਂ ਤਾਲੇ ਖੋਲ ਕੇ ਦੇਖਿਆ ਆ ਤੇ ਤਾਲੇ ਨੋਰਮਲੀ ਤਾਲਿਆਂ ਨੂੰ ਕੁਝ ਨਹੀਂ ਹੋਇਆ ਤਾਂ ਹੀ ਤਾਲੇ ਖੋਲੇ ਆ ਤਾਲੇ ਖੋਲ ਕੇ ਜਦੋਂ ਅੰਦਰ ਐਂਟਰੀ ਕੀਤੀ ਤੇ ਸਾਹਮਣੇ ਜਦੋਂ ਖਾਨੇ ਦੇਖੇ ਤੇ ਪੂਰੀ ਚੰਗੀ ਤੇ ਸਾਰੇ ਖਾਲੀ ਹੋਏ ਇੱਥੇ ਅਸੀਂ ਤੇ ਜਦੋਂ ਸਾਹਮਣੇ ਦੇਖਿਆ ਫਿਰ ਮੈਨੂੰ ਚਲਕ ਹੋਈ ਆ ਵੀ ਆਪੀ ਚੋਰੀ ਹੋਈ ਆ ਅੰਦਰ ਤੇ ਫਿਰ ਹੌਲੀ ਹੌਲੀ ਜਦੋਂ ਅੰਦਰ ਜਾ ਕੇ ਦੇਖਿਆ ਤੇ ਹੌਲੀ ਹੌਲੀ ਚੀਜ਼ਾਂ ਦਾ ਪਤਾ ਲੱਗਾ ਵੀ ਕਿਹੜੀ-ਕਿਹੜੀ ਚੀਜ਼ਾਂ ਆਪਣੀਆਂ ਗਾਇਬ ਹੋਈਆਂ ਨੇ ਤੇ ਪਿੱਛੋਂ ਦੀ ਦੀਵਾਰ ਪਾੜ ਕੇ 9 ਇੰਚੀ ਪੜਦਾ ਸੀ ਭਾਜੀ ਕੰਧ ਦਾ ਤੇ ਉਹ ਵੀ ਪਾੜ ਕੇ ਤੇ ਉੱਥੋਂ ਦੀ ਪਿੱਛੋਂ ਦੀ ਐਂਟਰ ਹੋਈ ਆ ਤੇ 4 ਇੰਚ ਵੀ ਪੜਦਾ ਹੁੰਦਾ ਤਾਂ ਵੀ ਮੰਨੇ ਜਾਣਾ ਚੰਗੀ ਦੀ ਨਾਲ ਅਗਲੇ ਕਿਹੇ ਚੀਜ਼ ਦਾ ਕੋਈ ਡਰ ਨਹੀਂ ਉਹਨਾਂ ਨੂੰ ਆਪਣੇ ਤਸੱਲੀ ਨਾਲ ਅਗਲੇ ਉਹ ਪਾੜ ਕੇ ਕੰਧ 9 ਇੰਚੀ ਦੀ ਫੇਰ ਅੰਦਰ ਐਂਟਰ ਹੋਇਆ ਕੱਲੀ ਕੱਲੀ ਚੀਜ਼ ਉਹਨਾਂ ਨੇ ਪ੍ਰਿੰਟ ਵੇਖ ਕੇ ਜਿੰਨਾਂ ਚੀਜ਼ਾਂ ਦਾ ਪ੍ਰਿੰਟ ਜ਼ਿਆਦਾ ਸੀ ਉਹ ਚੀਜ਼ਾਂ ਲੈ ਕੇ ਗਏ ਆ ਦੂਜੀਆਂ ਛੋਟੇ ਜਿਹੜੇ ਪ੍ਰਿੰਟ ਸੀ ਉਹਨਾਂ ਦੇ ਰਹਿਣਤੀ ਆ ਉਹਨਾਂ ਨੇ ਤਕਰੀਬਨ ਉਹ ਤਾਂ ਸਾਰੀ ਖਾਲੀ ਕਰ ਗਏ ਭਾਜੀ ਖਾਨੇ ਤੇ ਨੁਕਸਾਨ ਤਾਂ ਕਾਫੀ ਹੋ ਗਿਆ ਭਾਜੀ ਐਲਈਡੀ ਸੀ ਤੇ ਕੈਮਰੇ ਲਗਵਾਣ ਦੀ ਸੋਚੀ ਐਲਈਡੀ ਲਾਈ ਦੀ ਤੇ ਉਹ ਵੀ ਲੈ ਕੇ ਸਿਲੰਡਰ ਹੀ ਇੱਕ ਆਪਣੇ ਨੂੰ ਯੂਜ਼ ਕਰ ਲਈ ਰੱਖਿਆ ਆਪਣੇ ਚਾਹ ਪਾਣੀ ਲਈ ਉਹ ਵੀ ਲੈ ਕੇ ਤੇ ਗੱਲੇ ਜੀ ਕੈਸ਼ ਪਈ ਪਰਚੀਆਂ ਪੁੱਚੀਆਂ ਗੱਲੇ ਚ ਹੁੰਦੀਆਂ ਹੁੰਦੀਆਂ ਜਾਂ 1500 ਰੁਪਏ ਉਹ ਰੱਖੇ ਤਾਂ ਇਹ ਤੇ ਦਵਾਈਆਂ ਦਾ ਜਿਆਦਾ ਮੇਨ ਨੁਕਸਾਨ ਦਵਾਈਆਂ ਦਾ ਹਟਾ ਕਿਉਂਕਿ ਦਵਾਈਆਂ ਬਹੁਤ ਮਹਿੰਗੀਆਂ ਨੇ ਆਪਣੀ ਕੋਸਲੀ ਨੇ ਤੇ ਇਹਨਾਂ ਨੂੰ ਜਲਦ ਤੋਂ ਜਲਦ ਜਿਹੜਾ ਉਹ ਫੜਿਆ ਜਾਏ ਕਿ ਤਾਂ ਕਿ ਜੋ ਮੇਰੇ ਨਾਲ ਹੋਇਆ ਕਾ ਕੇ ਹੋਰ ਨਾਲ ਨਾ ਹੋਵੇ ਤੇ ਮੈਨੂੰ ਵੀ ਇਨਸਾਫ ਮਿਲ ਜੇ ਪਿਛਲੇ ਪਾਸੇ ਭਾਈ ਖਾਲੀ ਆਪਣੇ ਨਾ ਪੈਲੀਆਂ ਆ ਤੇ ਉਹ ਪਿਛਲੇ ਪਾਸੇ ਖਲੋ ਕੇ ਉਹਨਾਂ ਨੇ ਤੋੜੀ ਆ ਆਏ ਪਤਾ ਨਹੀਂ ਕਾਦੇ ਤੇ ਆ ਮੇਕਰ ਜੇ ਤੁਹਾਡਾ ਕੋ ਪਤਾ ਲੱਗਾ ਟੂ ਵੀਲਰ ਤੇ ਆਏ ਆ ਕਿਉਂਕਿ ਇਹਨਾਂ ਨੇ ਪੇਟੀ ਹਾਂ ਕਿਉਂਕਿ ਜਿਹੜੀਆਂ ਬੰਦ ਬੇਟੀਆਂ ਹੀ ਨਾ ਬੰਦ ਬੇਟੀਆਂ ਇਹਨਾਂ ਨੇ ਘੱਟਾ ਤੇ ਛੁੱਟ ਗਏ ਆ ਬੋਰੇ ਖਾਲੀ ਕੀਤੇ ਆ ਖਾਦ ਵਾਲੇ ਉਹਦੇ ਵਿੱਚ ਬੋਤਲਾਂ ਪਾ ਕੇ ਨਾ ਖਾਲੀ ਘੱਟਾ ਤੇ ਛੁੱਟ ਕੇ ਬੋਤਲਾਂ ਪਾ ਕੇ ਲੈ ਗਏ ਆ ਉਹ ਤੋਂ ਚੱਕ ਹੁੰਦਾ ਵੀ ਮੋਟਰਸਾਈਕਲ ਤੇ ਆਏ ਨੇ ਤੇ ਦੋ ਤੋਂ ਤਿੰਨ ਜਾਣੇ ਹੋ ਸਕਦੇ ਨੇ ਜੇ ਹਿਸਾਬ ਨਾਲ ਇਹਨਾਂ ਨੇ ਖਾਲੀ ਕੀਤੀ ਆ ਸਵੇਰੇ ਜਦੋਂ ਆ ਕੇ ਜਦੋਂ ਆਪਾਂ ਸਵੇਰੇ ਦਿੱਲੀ ਆਈਦਾ ਆ ਡੀਲੀ ਵੀ ਅਸਤੇ ਜਦੋਂ ਦੁਕਾਨ ਖੋਲੀ ਆ ਉਦੋਂ ਫਿਰ ਪਤਾ ਲੱਗਾ ਆਪਾਂ ਨੂੰ ਕਿ ਚੋਰੀ ਹੋ ਗਈ ਇੱਥੇ ਸ਼ਿਕਾਇਤ ਕਰਤੀ ਆ ਜੀ ਆਪਾਂ ਨੇ ਫੋਨ ਆਇਆ ਵੀ ਆ ਲ ਕੇ ਦੇਖਦੇ ਹੁਣ ਦੇਖਦੇ ਆ ਵੀ ਬਿੱਲ ਸਾਦਾ ਕਿਉਂਕਿ ਆਪਣਾ ਸਾਰਾ ਮਾਲ ਡੀਐਸਟੀ ਤੇ ਹੁੰਦਾ ਪੱਕੇ ਭਿਲਾਦੇ ਹੁੰਦਾ ਉਹ ਸਾਦਾ ਅੰਦਾਜ਼ਾ ਲੱਗ ਜੂਗਾ ਆਪਣਾ ਐਸਟੀਮੇਟ ਜਿੰਨਾ ਵੀ ਹੈ ਸਾਦਾ ਲੱਗ ਜੂਗਾ ਨਵੀਂ ਨਵੀਂ ਦੁਕਾਨ ਮੇਰੇ ਵੀ ਸਾਲ ਹੋਇਆ ਜੇ ਤੇ ਹੁਣ ਨਵੀਂ ਨਵੀਂ ਦੁਕਾਨਦਾਰੀ ਆ ਜੇ ਪਹਿਲੇ ਸਾਲ ਚ ਮੇਨੂੰ ਆ ਘਾਟਾ ਪੈ ਗਿਆ ਤੇ ਆਪਾਂ ਦੇ ਫਿਰ ਬੱਚਿਆਂ ਨੂੰ ਬਾਹਰ ਹੀ ਅੱਗੇ ਗਾੜੀ-ਗਾੜੀ ਬਾਹਰ ਹੀ ਆਪਾਂ ਸੋਚਦੇ ਹਾਂ ਬਾਹਰ ਚਲੀਏ ਬਾਹਰ ਚਲੀਏ ਇੱਥੇ ਕੀ ਹੈ ਫਿਰ ਇੱਥੇ ਕੁਝ ਵੀ ਨਹੀਂ ਹੈ ਤੇ ਸਾਡੇ ਸਾਹਮਣੇ ਜੋ ਹੋਇਆ ਹੁਣ ਵੀ